ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀਆਂ ਤੋਂ ਪਹਿਲਾਂ ਹੀ ਆਪਾਂ ਨੂੰ ਸਾਗ ਤੇ ਮੱਕੀ ਦੀ ਰੋਟੀ ਮਿਲ ਜੇ ਤੇ ਫਿਰ ਕਿਆ ਹੀ ਮਜ਼ਾ ਆ। ਸੋ ਅੱਜ ਆਪਾਂ ਵੀ ਤੁਹਾਡੇ ਨਾਲ ਕੂਕਰ ਦੇ ਵਿੱਚ ਸਾਗ ਬਣਾਉਣ ਦੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਧੋ ਬਣਾ ਲਿਆ ਸੀਗਾ। ਉਸ ਤੋਂ ਬਾਅਦ ਅਸੀਂ ਇਹਨੂੰ ਦਾਤ ਦੇ ਨਾਲ ਕੱਟਿਆ। ਕਿੰਨਾ ਕਿੰਨਾ ਦੇ ਘਰਾਂ ਦੇ ਵਿੱਚ ਹਜੇ ਵੀ ਸਾਗ ਜਿਹੜਾ ਉਹ ਦਾਤ ਦੇ ਨਾਲ ਕੱਟਿਆ ਜਾਂਦਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਅੱਜ ਕੱਲ੍ਹ ਅਸੀਂ ਘਰਾਂ ਦੇ ਵਿੱਚ ਟੋਕੇ ਲਿਆਣ ਕੇ ਜਾਂ ਫਿਰ ਫੂਡ ਪ੍ਰੋਸੈਸਰ ਲਿਆ ਕੇ ਰੱਖੇ ਹੋਏ ਨੇ ਤੇ ਉਹਨਾਂ ਦੇ ਨਾਲ ਹੀ ਆਪਾਂ ਸਾਗ ਕੱਟਦੇ ਹਾਂ। ਲੇਕਿਨ ਅਸੀਂ ਆਪਣੇ ਘਰ ਦੇ ਵਿੱਚ ਸਾਗ ਜਿਹੜਾ ਹਜੇ ਵੀ ਦਾਤ ਦੇ ਨਾਲ ਸਾਡੇ ਮੰਮੀ ਕੱਟਦੇ ਨੇ। ਇਸ ਤੋਂ ਬਾਅਦ ਆਪਾਂ ਸਾਗ ਨੂੰ ਕੂਕਰ ਦੇ ਵਿੱਚ ਪਾਤਾ। ਸਾਗ ਨੂੰ ਕੂਕਰ 'ਚ ਨੱਪ ਨੱਪ ਕੇ ਪਾਉਣਾ ਆ ਤਾਂ ਕਿ ਜਿਹੜਾ ਸਾਰਾ ਸਾਗ ਸਾਡਾ ਪੈ ਜੇ। ਸਾਗ ਨੂੰ ਕੂਕਰ ਦੇ ਵਿੱਚ ਪਾ ਕੇ ਥੋੜ੍ਹਾ ਕੁ ਦੇਰ ਇਹਨੂੰ ਰੈਸਟ ਵਾਸਤੇ ਰੱਖ ਦੇਣਾ ਆ ਤਾਂ ਕਿ ਜਿਹੜਾ ਸਾਗ ਹੈ ਥੋੜ੍ਹਾ ਨੀਚੇ ਜਾ ਜੇ ਤੇ ਜਿਹੜਾ ਸਾਡਾ ਬਾਕੀ ਦਾ ਸਾਗ ਹੈਗਾ ਵਾ ਉਹ ਵੀ ਜਿਹੜਾ ਵਿੱਚ ਪੈ ਜੇ ਕੂਕਰ ਦੇ। ਸਾਗ ਦੇ ਵਿੱਚ ਜਿਹੜਾ ਪਾਣੀ ਆ ਉਹ ਆਪਣੇ ਹਿਸਾਬ ਦੇ ਨਾਲ ਪਾਉਣਾ ਆ। ਗਲਾਸ ਇੱਕ ਪਾਣੀ ਦਾ ਵਾਧੂ ਹੁੰਦਾ ਆ, ਕਿਉਂਕਿ ਪਾਲਕ ਦੇ ਵਿੱਚ ਵੀ ਪਾਣੀ ਹੁੰਦਾ ਤੇ ਸਾਗ ਆਪਣਾ ਵੀ ਪਾਣੀ ਛੱਡਦਾ ਆ। ਸੋ ਆਪਾਂ ਪਹਿਲਾਂ ਸਾਗ ਨੂੰ ਕੂਕਰ ਦੇ ਵਿੱਚ ਪਾ ਕੇ ਇੱਦਾਂ ਖੁੱਲ੍ਹਾ ਹੀ ਰਿੰਨਣਾ ਆ, ਇਹਨੂੰ ਪਹਿਲਾਂ ਬੰਦ ਨਹੀਂ ਕਰਨਾ। ਪਹਿਲਾਂ ਇਹਨੂੰ ਘੱਟੋ ਘੱਟ ਵੀ ਅੱਧਾ ਪੌਣਾ ਘੰਟਾ ਇੱਦਾਂ ਹੀ ਰਿੰਨਣਾ ਆ। ਇਹਦੇ ਵਿੱਚ ਥੋੜ੍ਹਾ ਚਿਰ ਰਿੱਝਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸਾਗ ਜਿਹੜਾ ਪੂਰਾ ਕੂਕਰ ਭਰਿਆ ਸੀ, ਲੇਕਿਨ ਹੁਣ ਅੱਧਾ ਹੋ ਗਿਆ ਆ। ਇਹਦੇ ਵਿੱਚ ਆਪਾਂ ਇੱਥੇ ਨਮਕ ਐਡ ਕਰਤਾ। ਨਮਕ ਜਿਹੜਾ ਐਡ ਕਰਨਾ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਕਰ ਸਕਦੇ ਹੋ। ਇੱਥੇ ਤੁਸੀਂ ਹਰੀਆਂ ਮਿਰਚਾਂ ਵੀ ਕੱਟ ਕੇ ਐਡ ਕਰ ਸਕਦੇ ਹੋ। ਅਗਰ ਤੁਸੀਂ ਇੱਥੇ ਨਹੀਂ ਪਾਈਆਂ ਤਾਂ ਤੁਸੀਂ ਤੜਕੇ ਦੇ ਵਿੱਚ ਵੀ ਐਡ ਕਰ ਸਕਦੇ ਹੋ। ਇਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਵੇਂ ਐਡ ਕਰਨੀਆਂ ਨੇ। ਉਸ ਤੋਂ ਇੱਥੇ ਜਦੋਂ ਹੁਣ ਸਾਗ ਇੰਨਾ ਕੁ ਰਹਿ ਗਿਆ, ਇੱਥੇ ਆਪਾਂ ਜਿਹੜਾ ਕੂਕਰ ਆ ਕੂਕਰ ਨੂੰ ਬੰਦ ਕਰਕੇ ਤੇ ਇਹਨੂੰ ਵਿਸਲ ਵਜਾਉਣ ਲਈ ਰੱਖ ਦਿੱਤਾ ਆ। ਕੂਕਰ ਨੂੰ ਵਿਸਲ ਵੱਜਣ ਤੋਂ ਬਾਅਦ ਆਪਾਂ ਨਾਲ ਦੀ ਨਾਲ ਜਿਹੜੀ ਆ ਲਾਗੇ ਤੜਕੇ ਦੀ ਤਿਆਰੀ ਵੀ ਕਰ ਲਈ ਆ। ਤੜਕੇ ਵਿੱਚ ਪਾਉਣ ਵਾਸਤੇ ਆਪਾਂ ਪਿਆਜ਼, ਹਰੀਆਂ ਮਿਰਚਾਂ, ਲਸਣ, ਅਦਰਕ, ਟਮਾਟਰ ਸਾਰਾ ਕੁਛ ਕੱਟ ਕੇ ਰੱਖ ਲਿਆ ਤੇ ਇੱਕ ਸਾਈਡ 'ਤੇ ਆਪਾਂ ਜਿਹੜਾ ਤੇਲ ਹੈਗਾ ਉਹ ਵੀ ਪੈਨ ਦੇ ਵਿੱਚ ਗਰਮ ਕਰ ਲਿਆ। ਤੇਲ ਗਰਮ ਕਰਕੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਲਸਣ ਤੇ ਅਦਰਕ ਨੂੰ ਥੋੜ੍ਹੀ ਦੇਰ ਤੜਕਾਵਾਂਗੇ। ਜਦੋਂ ਇਹਦਾ ਜਿਹੜਾ ਕਲਰ ਥੋੜ੍ਹਾ ਜਿਹਾ ਬਰਾਊਨ ਹੋਊਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆ ਪਿਆਜ਼ ਐਡ ਕਰਾਂਗੇ। ਇਹਦੀ ਜਦੋਂ ਥੋੜ੍ਹੀ ਜਿਹੀ ਸਮੈਲ ਆਉਣ ਲੱਗ ਜੂਗੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦੇਣੇ ਆ। ਸਾਗ ਜਿਹੜਾ ਸਾਡਾ ਉਹਦੀਆਂ ਵਿਸਲਾਂ ਵੱਜ ਚੁੱਕੀਆਂ ਸੀਗੀਆਂ, ਉਹਨੂੰ ਆਪਾਂ ਇੱਕ ਸਾਈਡ 'ਤੇ ਰੱਖ ਦਿੱਤਾ ਆ। ਸਾਗ ਨੂੰ ਆਪਾਂ ਬਾਅਦ ਵਿੱਚ ਦੇਖਾਂਗੇ। ਇੱਕ ਵਾਰੀ ਆਪਾਂ ਜਿਹੜਾ ਤੜਕਾ ਹੈਗਾ ਤੜਕੇ ਦਾ ਪੂਰਾ ਪ੍ਰੋਸੈਸ ਕਰਕੇ ਰੱਖ ਦਿੰਨੇ ਆ ਤਾਂ ਕਿ ਨਾਲ ਨਾਲ ਤੜਕਾ ਵੀ ਹੋ ਜਾਊਗਾ ਤੇ ਨਾਲ ਨਾਲ ਜਿਹੜਾ ਸਾਡਾ ਸਾਗ ਹੈਗਾ ਵਾ ਆਪਾਂ ਉਹ ਵੀ ਤਿਆਰ ਕਰ ਲਾਂਗੇ। ਇਹਦੇ ਨਾਲ ਕੀ ਹੈ ਕਿ ਇੱਕ ਤੇ ਇਹਦੇ ਨਾਲ ਟਾਈਮ ਵੀ ਤੁਹਾਡਾ ਬਚ ਜਾਏਗਾ, ਕਿਉਂਕਿ ਪਹਿਲਾਂ ਨਾਲ ਨਾਲ ਤੜਕੇ ਲੱਗਣ ਨੂੰ ਵੀ ਥੋੜ੍ਹਾ ਟਾਈਮ ਲੱਗਦਾ ਆ। ਹੁਣ ਦੇਖੋ ਆਪਾਂ ਪਿਆਜ਼ ਪਾ ਤੇ, ਜਿੰਨਾ ਵੀ ਸਾਗ ਦੇ ਵਿੱਚ ਆਪਾਂ ਤੜਕਾ ਵਧੀਆ ਲਗਾਵਾਂਗੇ ਓਨਾ ਹੀ ਜਿਹੜਾ ਸਾਗ ਹੈਗਾ ਵਾ ਉਹ ਤੁਹਾਡਾ ਵਧੀਆ ਬਣੂਗਾ। ਸੋ ਆਪਾਂ ਢੇਰ ਸਾਰੇ ਇਹਦੇ ਵਿੱਚ ਦੇਖੋ ਪਿਆਜ਼ ਹੈਗੇ ਆ ਜਿਹੜੇ ਉਹ ਆਪਾਂ ਐਡ ਕਰਤੇ ਆ। ਹੁਣ ਆਪਾਂ ਪਿਆਜ਼ ਪਾ ਕੇ ਇੱਥੇ ਨੂੰ ਥੋੜ੍ਹਾ ਚਿਰ ਵਾਸਤੇ ਇੱਦਾਂ ਹੀ ਰਹਿਣ ਦਾਂਗੇ। ਇਹਦੇ ਵਿੱਚ ਹਲੇ ਟਮਾਟਰ ਜਿਹੜੇ ਆਪਾਂ ਐਡ ਕਰਾਂਗੇ, ਪਰ ਟਮਾਟਰ ਆਪਾਂ ਥੋੜ੍ਹੀ ਦੇਰ ਬਾਅਦ ਐਡ ਕਰਾਂਗੇ ਤਾਂ ਕਿ ਜਿਹੜੇ ਪਿਆਜ਼ ਇੱਕ ਵਾਰੀ ਥੋੜ੍ਹੇ ਜਿਹੇ ਛੌਂਕ ਜਾਣਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਟਮਾਟਰ ਹੈਗੇ ਆ ਐਡ ਕਰਾਂਗੇ।
ਕਿਉਂਕਿ ਟਮਾਟਰ ਜਿਹੜੇ ਉਹ ਜਲਦੀ ਗਲ ਜਾਂਦੇ ਨੇ ਔਰ ਜਿਹੜੇ ਪਿਆਜ਼ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਆ। ਸੋ ਆਪਾਂ ਹੁਣ ਦੇਖ ਲੈਂਦੇ ਆਪਣੇ ਸਾਗ ਵੱਲ। ਸਾਗ ਦੇ ਵੱਲ ਇੱਥੇ ਆਪਾਂ ਅੱਲਣ ਪਾਵਾਂਗੇ। ਦੇਖੋ ਜੀ, ਆਪਾਂ ਹੱਥ ਵਾਲੇ ਘੋਟਣੇ ਦੇ ਨਾਲ ਹੀ ਘੋਟ ਘੋਟ ਕੇ ਅੱਲਣ ਪਾ ਰਹੇ ਹਾਂ ਇੱਥੇ। ਕਿਹਨੂੰ ਕਿਹਨੂੰ ਅੱਲਣ ਦਾ ਪਤਾ ਆ, ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਅੱਜ ਕੱਲ੍ਹ ਦੇ ਜਵਾਕਾਂ ਨੂੰ ਬਹੁਤ ਘੱਟ ਅੱਲਣ ਕਿਵੇਂ ਪਾਇਆ ਜਾਂਦਾ ਜਾਂ ਅੱਲਣ ਕਿਸ ਨੂੰ ਕਹਿੰਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਸੋ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਹੈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਔਰ ਦੂਸਰੀ ਗੱਲ ਇਹ ਵੀ ਹੈ ਕਿ ਅੱਜ ਕੱਲ੍ਹ ਆਪਾਂ ਜ਼ਿਆਦਾਤਰ ਇਲੈਕਟ੍ਰਿਕ ਜਿਹੜੇ ਸਾਡੇ ਕੋਲ ਮਧਾਣੀਆਂ ਨੇ, ਉਹਨਾਂ ਦੇ ਨਾਲ ਆਪਾਂ ਸਾਗ ਨੂੰ ਘੋਟਦੇ ਹਾਂ, ਪਰ ਆਪਾਂ ਇੱਥੇ ਹੱਥ ਦੇ ਨਾਲ ਹੀ ਸਾਗ ਨੂੰ ਜਿਹੜਾ ਉਹ ਘੋਟ ਰਹੇ ਹਾਂ। ਬਹੁਤ ਵਧੀਆ ਹੱਥ ਦੇ ਨਾਲ ਵੀ ਸਾਗ ਜਿਹੜਾ ਉਹ ਘੋਟਿਆ ਜਾਂਦਾ ਆ। ਅੱਲਣ ਜਿਹੜਾ ਤੁਸੀਂ ਪਾਉਣਾ ਆ, ਉਹ ਪਾਣੀ ਦੇ ਹਿਸਾਬ ਦੇ ਨਾਲ ਦੇਖ ਕੇ ਕਿ ਕਿੰਨਾ ਕੁ ਅੱਲਣ ਪੈ ਸਕਦਾ ਹੈ। ਇਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਕਿ ਇੰਨਾ ਹੀ ਪਾਉਣਾ, ਆਪਣੇ ਸਾਗ ਨੂੰ ਦੇਖ ਕੇ ਜਾਂ ਉਹਦੇ ਵਿੱਚ ਕਿੰਨਾ ਕੁ ਪਾਣੀ ਰਹਿੰਦਾ ਆ, ਉਹ ਹਿਸਾਬ ਦੇ ਨਾਲ ਆਪਣੇ ਅੱਲਣ ਤੁਸੀਂ ਐਡ ਕਰ ਲੈਣਾ ਆ। ਹੁਣ ਆਪਾਂ ਇੱਥੇ ਜੇ ਆਪਣੇ ਥੋੜ੍ਹੇ ਜਿਹੇ ਦੇਖੋ ਪਿਆਜ਼ ਹੋ ਚੁੱਕੇ ਸੀਗੇ ਤੇ ਆਪਾਂ ਇੱਥੇ ਟਮਾਟਰ ਵੀ ਐਡ ਕਰਤੇ ਨੇ। ਹਰੀਆਂ ਮਿਰਚਾਂ ਵੀ ਆਪਾਂ ਕੱਟ ਕੇ ਰੱਖੀਆਂ ਹੋਈਆਂ ਨੇ, ਉਹ ਵੀ ਆਪਾਂ ਐਡ ਕਰਾਂਗੇ ਇਹਦੇ ਵਿੱਚ ਤੇ ਤੜਕੇ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਭੁੱਜਣ ਦੇਵਾਂਗੇ। ਬਿਲਕੁਲ ਹੀ ਸਲੋ ਅੱਗ ਦੇ ਉੱਪਰ ਤੜਕਾ ਆਪਾਂ ਰੱਖਣਾ ਹੈ ਤਾਂ ਕਿ ਤੜਕਾ ਜਿਹੜਾ ਉਹ ਸਾਡਾ ਸੜੇ ਨਾ। ਬਿਲਕੁਲ ਹੀ ਵਧੀਆ ਮੱਧਮ ਅੱਗ ਦੇ ਵਿੱਚ ਆਪਾਂ ਤੜਕਾ ਭੁੰਨਣਾ। ਦੇਖੋ, ਹੁਣ ਜਦੋਂ ਆਪਣਾ ਤੜਕਾ ਇਸ ਕੰਡੀਸ਼ਨ 'ਚ ਆ ਗਿਆ ਹੈ, ਅੱਧਾ ਕੁ ਭੁੱਜ ਗਿਆ, ਉਦੋਂ ਆਪਾਂ ਮਿਰਚਾਂ ਐਡ ਕਰਨੀਆਂ ਨੇ, ਪਹਿਲਾਂ ਆਪਾਂ ਮਿਰਚਾਂ ਐਡ ਨਹੀਂ ਕਰਨੀਆਂ। ਸੋ ਆਲਮੋਸਟ ਜਿਹੜਾ ਤੜਕਾ ਆਪਣਾ ਬਣ ਹੀ ਗਿਆ ਆ। ਜਦੋਂ ਤੜਕਾ ਸਾਡਾ ਬਣ ਜਾਏਗਾ, ਅਸੀਂ ਹਰੀਆਂ ਮਿਰਚਾਂ ਪਾ ਦਿੱਤੀਆਂ ਨੇ ਤੇ ਤੜਕੇ ਨੂੰ ਬਾਅਦ ਵਿੱਚ ਆਪਾਂ ਸਾਗ ਦੇ ਵਿੱਚ ਪਾ ਦਾਂਗੇ। ਕਈ ਲੋਕ ਨੇ ਤੜਕੇ ਤੋਂ ਬਿਨਾਂ ਸਾਗ ਖਾਂਦੇ ਨੇ, ਲੇਕਿਨ ਤੁਸੀਂ ਤੜਕੇ ਵਾਲਾ ਸਾਗ ਖਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦਾ ਆ। ਸੋ ਇੱਥੇ ਆਪਾਂ ਤੜਕਾ ਜਿਹੜਾ ਉਹ ਸਾਗ ਦੇ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਾਂਗੇ ਮਿਕਸ ਤੇ ਆਪਣਾ ਸਾਗ ਜਿਹੜਾ ਹੋ ਜਾਏਗਾ ਜੀ ਤਿਆਰ। ਸੋ ਇਹ ਸਰਦੀਆਂ ਆਉਣ ਤੋਂ ਪਹਿਲੇ ਵਾਲਾ ਸਾਗ ਹੈ, ਜਿਹਨੂੰ ਕਿ ਖਾਣ ਦੇ ਵਿੱਚ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ। ਸਰਦੀਆਂ ਵਿੱਚ ਤਾਂ ਆਪਾਂ ਰੈਗੂਲਰ ਬਣਾਉਂਦੇ ਹੀ ਰਹਿੰਦੇ ਹਾਂ, ਲੇਕਿਨ ਗਰਮੀਆਂ ਦੇ ਵਿੱਚ ਸਾਗ ਜਿਹੜਾ ਉਹ ਆਪਾਂ ਕਦੀ ਕਦਾਰ ਬਣਾਉਂਦੇ ਹਾਂ। ਸੋ ਅਸੀਂ ਤੇ ਸਰਦੀਆਂ ਆਉਣ ਤੋਂ ਜਿਹੜਾ ਸਭ ਤੋਂ ਪਹਿਲਾਂ ਪਹਿਲੀ ਵਾਰੀ ਸਾਗ ਬਣਾਇਆ ਆ। ਸੋ ਬਹੁਤ ਟੇਸਟੀ ਸਾਗ ਬਣਿਆ ਸੀ, ਐਵੇਂ ਲੱਗ ਹੀ ਨਹੀਂ ਰਿਹਾ ਸੀਗਾ ਕਿ ਇਹ ਸਰਦੀਆਂ ਦਾ ਸਾਗ ਆ। ਨਾਲ ਅਸੀਂ ਮੱਕੀ ਦੀ ਰੋਟੀ ਵੀ ਬਣਾਈ ਸੀਗੀ ਜੀ, ਬਹੁਤ ਜ਼ਿਆਦਾ ਵਧੀਆ ਸਾਨੂੰ ਕੰਬੀਨੇਸ਼ਨ ਲੱਗਾ। ਅਗਰ ਤੁਸੀਂ ਮੱਕੀ ਦੀ ਰੋਟੀ ਬਣਾਉਣੀ ਵੀ ਸਿੱਖਣਾ ਚਾਹੁੰਦੇ ਹੋ, ਪਰਫੈਕਟ ਮੱਕੀ ਦੀ ਰੋਟੀ ਹੱਥ ਦੇ ਨਾਲ ਕਿਵੇਂ ਬਣਦੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਮੱਕੀ ਦੀ ਰੋਟੀ ਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਕਿਵੇਂ ਲੱਗੀ ਮੇਰੀ ਅੱਜ ਦੀ ਵੀਡੀਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਵੀ ਵੀਡੀਓ ਨੂੰ ਦੇਖ ਲਿਆ ਆ, thank you so much for watching. ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀਆਂ ਹੋਰ ਆਪਾਂ ਤੁਹਾਡੇ ਲਈ ਆਈਟਮਸ ਲੈ ਕੇ ਆਈਏ। ਸੁਜੈਸ਼ਨਸ ਜਿਹੜੀਆਂ ਉਹ ਦਿੰਦੇ ਰਹੋ ਜੀ। Thank you so much.